ਮੰਮੀ ਹੁਣਾਂ ਨੂੰ ਵੀ ਨਾ ਆਪਣੇ ਨਾਲ ਹੀ ਮਤਲਬ ਸੀ। ਉਹਨਾਂ ਨੇ ਇੱਕ ਵਾਰੀ ਨਹੀਂ ਪੁੱਛਿਆ ਕਿ ਚੱਲ ਸਾਡੀ ਧੀ ਜੇਲ੍ਹ 'ਚ ਵਾ, ਕਿਸੇ ਨੂੰ ਦੱਸ ਕੇ, ਕਿਸੇ ਨੂੰ ਪੁੱਛੀਏ, ਚੱਲ ਬਾਹਰ ਕਢਵਾ ਲਈਏ। ਉਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਸਾਡੀ ਧੀ ਆ। ਬਸ ਉਹਨਾਂ ਨੂੰ ਮਤਲਬ ਹੀ, ਨਾ ਇੱਥੇ ਰੋਟੀ ਮਿਲਦੀ ਚੱਜ ਨਾਲ। ਬਸ ਆਉਂਦੇ ਆ, ਬਾਰ-ਬਾਰ ਇੱਕੋ ਗੱਲ ਪੁੱਛੀ ਜਾਂਦੇ ਆ ਕਿ ਦੱਸ ਕਿੱਥੇ ਤੇਰੇ ਮੰਮੀ ਡੈਡੀ। ਦੱਸਿਆ ਤੇ ਹੈਗਾ ਇਹਨਾਂ ਨੂੰ, ਪਰ ਮੰਨਦੇ ਹੀ ਨਹੀਂ ਆ। ਕੀ ਕਰਾਂ, ਜੇ ਤੇ ਇੰਨਾ ਵਿਸ਼ਵਾਸ ਕੀਤਾ ਸੀ, ਉਹ ਨਹੀਂ ਮੰਨਣ ਡੇ ਤੇ ਇਹਨਾਂ ਨੇ ਕਿੱਥੋਂ ਮੰਨਣਾ ਵਾ? ਦਲਜੀਤ ਨੇ ਵੀ ਮੈਨੂੰ ਫੜਾ ਕੇ ਨਾ ਆਪਣਾ ਬਦਲਾ ਹੀ ਲਿਆ ਵਾ। ਮੈਨੂੰ ਕੀ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨਾ ਵਾ, ਮੈਂ ਆਉਣਾ ਹੀ ਨਹੀਂ ਸੀ। ਮੰਮੀ ਸੱਚ ਹੀ ਕਹਿੰਦੇ ਸੀ ਕਿ ਉਹਨਾਂ ਦੇ ਪਿੱਛੇ ਨਾ ਲੱਗੀ।
ਤੂੰ ਆਪਣਾ ਮਨ ਬਣਾਇਆ ਕਿ ਨਹੀਂ ਬਣਾਇਆ ਅਜੇ? ਦੱਸਦੀ ਕਿਉਂ ਨਹੀਂ ਕੁਝ?
ਮੈਡਮ ਜੀ, ਤੁਹਾਨੂੰ ਮੈਂ ਦੱਸਣ ਤੇ ਦਈ ਆ, ਮੈਨੂੰ ਨਹੀਂ ਪਤਾ ਕਿਸੇ ਦਾ ਵੀ। ਨਾ ਬਾਰ-ਬਾਰ ਇਦਾਂ ਕਰੋ, ਮੈਨੂੰ ਛੱਡ ਦਿਓ।
ਮੈਨੂੰ ਲੱਗਦਾ ਵਾ ਵੀ ਤੂੰ ਇਦਾਂ ਨਹੀਂ ਦੱਸਣਾ ਹੈਗਾ। ਅਸੀਂ ਤੇ ਸੋਚਿਆ ਸੀ ਵੀ ਤੂੰ ਪਿਆਰ ਨਾਲ ਦੱਸ ਹੀ ਦੇਂਗੀ।
ਮੈਂ ਦੱਸਣ ਤੇ ਰਹੀ ਆ ਕਿ ਮੰਮੀ ਹੁਣੀ ਉੱਥੇ ਹੀ, ਉੱਥੋਂ ਪਤਾ ਨਹੀਂ ਕਿੱਥੇ ਚੱਲ ਗਏ ਆ। ਮੈਂ ਕਿਹੜਾ ਉਹਨਾਂ ਨੂੰ ਫੋਨ ਕੀਤਾ ਵਾ? ਫੋਨ ਤੇ ਤੁਸੀਂ ਖੋਹ ਲਿਆ ਮੇਰੇ ਕੋਲੋਂ। ਜਾਂ ਤੇ ਹੋਵੇ ਨਾ ਮੈਂ ਉਹਨਾਂ ਨੂੰ ਦੱਸ ਦਿੱਤਾ ਵਾ ਕਿ ਮੈਂ ਫੜੀ ਗਈ ਆ।
ਤੈਨੂੰ ਵੀ ਪਤਾ ਵਾ ਵੀ ਉਹਨਾਂ ਦਾ ਇੱਕ ਟਿਕਾਣਾ ਤੇ ਹੈ ਨਹੀਂ ਆ। ਜੇ ਉੱਥੇ ਹੀ ਤੇ ਤੈਨੂੰ ਹੋਰ ਟਿਕਾਣਿਆਂ ਦਾ ਵੀ ਪਤਾ ਹੀ ਹੋਊਗਾ। ਇਲਾਜ ਤੇ ਤੇਰਾ ਹੁਣ ਤੱਕ ਅਸੀਂ ਕਰ ਦੇਣਾ ਸੀ, ਪਰ ਸਾਡੇ ਹੱਥ ਬੱਝੇ ਆ, ਅਸੀਂ ਵੀ ਕੁਝ ਕਰ ਨਹੀਂ ਸਕਦੇ। ਮੈਂ ਤੇ ਕਹਿੰਨੀ ਆ ਵੀ ਤੂੰ ਸੱਚ-ਸੱਚ ਦੱਸ ਦੇ ਤੇ ਆਪਣਾ ਖਹਿੜਾ ਛਡਾ ਲਾ। ਕਿਉਂ ਨਹੀਂ ਦੱਸਣ ਡਈ ਹੈਗੀ?
ਮੈਂ ਤੁਹਾਨੂੰ ਬਾਰ-ਬਾਰ ਕਹਿਣ ਤੇ ਡਈ ਆ, ਮੈਨੂੰ ਕੁਛ ਨਹੀਂ ਪਤਾ ਹੈਗਾ। ਨਾ ਮੇਰੇ ਨਾਲ ਬਾਰ-ਬਾਰ ਇਹ ਗੱਲ ਕਰੋ। ਉਹਨੂੰ ਲੱਭੋ ਜਾ ਕੇ, ਕਿੱਥੇ ਆ ਮੰਮੀ ਡੈਡੀ। ਮੈਨੂੰ ਕੀ ਪਤਾ ਹੁਣ ਇੱਥੇ ਬੈਠੀ ਨੂੰ। ਜਾਂ ਤਾਂ ਮੈਨੂੰ ਵੀ ਬਾਹਰ ਕੱਢ ਲਓ, ਮੈਂ ਵੀ ਲੱਭ ਲੈਨੀ ਆ ਕਿ ਕਿੱਥੇ ਗਏ ਆ।
ਇੱਕ ਗੱਲ ਹੋਰ ਸੁਣ ਲਾ, ਪਰਚਾ ਉਹਨਾਂ ਤੇ ਇੱਕ ਹੋਰ ਪੈ ਗਿਆ ਵਾ। ਜੇ ਤੇ ਤੂੰ ਚਾਹੁੰਨੀ ਆ ਵੀ ਉਹ ਬਚ ਜਾਣ ਤੇ ਉਹਨਾਂ ਨੂੰ ਕਹਿ ਚੁੱਪ ਕਰਕੇ ਨਾ ਤੇ ਸਾਹਮਣੇ ਆ ਜਾਣ, ਚੰਗੇ ਰਹਿਣਗੇ।
ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਆ, ਮੈਨੂੰ ਬਾਹਰ ਕੱਢ ਲਓ ਇੱਕ ਵਾਰੀ।
ਹੱਥ ਤੇ ਤੂੰ ਉਦਣ ਦੀ ਜੋੜਨ ਡਈ, ਹੱਥ ਜੋੜਨ ਨਾਲ ਕੁਝ ਨਹੀਂ ਹੋਣਾ ਹੈਗਾ।
ਜਦੋਂ ਮੇਰਾ ਕੋਈ ਕਸੂਰ ਨਹੀਂ ਆ ਤੇ ਫਿਰ ਕਾਹਤੋਂ ਮੈਨੂੰ ਇੱਥੇ ਬੰਨਿਆ ਤੁਸੀਂ?
ਠੀਕ ਆ ਵਕੀਲ ਸਾਹਿਬ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਤੁਸੀਂ ਹੈਂਡਲ ਕਰ ਲਓਗੇ ਨਾ, ਬਸ ਠੀਕ ਆ, ਕੋਈ ਗੱਲ ਨਹੀਂ। ਉਹ ਫੀਸ ਦੀ ਨਾ ਫਿਕਰ ਕਰੋ, ਫੀਸ ਆਪਾਂ ਦੇ ਦਾਂਗੇ। ਜੇ ਤੁਸੀਂ ਕਹੋ ਨਾ ਐਡਵਾਂਸ, ਐਡਵਾਂਸ ਵੀ ਦੇ ਦਾਂਗੇ। ਉਹ ਤੁਸੀਂ ਮਸਲਾ ਹੱਲ ਕਰਵਾ ਦਿਓ ਸਾਡਾ।
ਹੋ ਜਾਊਗਾ ਨਾ? ਚਲੋ ਠੀਕ ਆ, ਕੋਈ ਗੱਲ ਨਹੀਂ। ਬਸ ਠੀਕ ਆ ਜੀ, ਠੀਕ ਆ। ਠੀਕ ਆ, ਮਿਲ ਲੈਂਦਾ ਤੁਹਾਨੂੰ ਆਣ ਕੇ ਫਿਰ ਮੈਂ। ਠੀਕ ਆ ਜੀ, ਸਤਿ ਸ਼੍ਰੀ ਅਕਾਲ। ਠੀਕ ਆ।
ਵਕੀਲ ਨਾਲ ਹੋਣ ਡਈ ਗੱਲ?
ਹਾਂ।
ਕੀ ਕਹਿੰਦੇ?
ਉਹ ਕਹਿਣ ਡਿਆ ਸੀਗਾ, ਹੋ ਜਾਊਗਾ ਹੱਲ।
ਅੱਛਾ।
ਫਿਕਰ ਨਾ ਕਰੋ। ਮੈਂ ਤੇ ਆਖਿਆ, ਮੈਂ ਕਿਹਾ ਜਿਹੜੀ ਫੀਸ ਚਾਹੀਦੀ ਹੈ ਨਾ, ਦੱਸ ਦਿਓ, ਨਹੀਂ ਤਾਂ ਪਹਿਲਾਂ ਦੇ ਜਾਂਦੇ ਆ।
ਚੰਗੀ ਗੱਲ ਆ, ਤੁਸੀਂ ਉਹਨਾਂ ਨਾਲ ਗੱਲ ਕਰ ਲਈ ਆ। ਮਸਲਾ ਹੱਲ ਹੁਣ ਕਰ ਹੀ ਲਓ। ਆਹ ਨਾ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ, ਮੈਂ ਲਾਗੇ ਤੇ ਬੈਠੀ ਆਈ ਆ। ਐਵੇਂ ਨਾ ਅਬਲ ਟਵਲੀਆਂ ਮਾਰਨ ਡਈ ਆ। ਸੰਦੀਪ ਕੋ ਜਾਣਾ ਮੈਂ, ਸੰਦੀਪ ਕੋ ਜਾਣਾ ਆ। ਮੈਂ ਤੇ ਫਿਰ ਨਾ ਹਾਰ ਕੇ ਕਿਹਾ ਹੀ ਹੁਣ। ਮੈਂ ਵੀ ਫੜੀ ਜਾਏਂਗੀ, ਫਿਰ ਤੂੰ ਵੀ ਫੜੀ ਜਾਏਂਗੀ। ਅਸੀਂ ਤਾਂ ਆਪਣਾ ਕੋਈ ਹੱਲ ਕਰ ਹੀ ਲੈਣਾ ਆ। ਤੁਸੀਂ ਹੁਣ ਗੱਲ ਕਰੋ ਪੱਕੀ ਉਹਦੇ ਨਾਲ ਤੇ ਬਾਹਰੋਂ ਬਾਹਰ ਜ਼ਮਾਨਤਾਂ ਕਰਾਓ।
ਉਹ ਹੋ ਜਾਊਗਾ ਹੱਲ। ਇਹਨੇ ਦਿਮਾਗ ਤੇ ਨਾ ਆਪਣੇ ਤੇ ਬੋਝ ਪਾ ਲਿਆ ਵਾ, ਠੀਕ ਆ, ਸੋਚ ਸੋਚ ਕੇ ਉਦਾਂ ਦੀ ਹੋ ਗਈ ਐ।
ਮੈਨੂੰ ਲੱਗਦਾ ਨਹੀਂ ਉਦਾਂ ਡਿਪਰੈਸ਼ਨ ਚੱਲ ਜਾਣਾ ਆ। ਜਿੱਦਾਂ ਦੇ ਇਹਦੇ ਹਾਲਾਤ ਆ ਨਾ, ਮੈਨੂੰ ਲੱਗਦਾ ਨਹੀਂ ਉਦਾਂ ਡਿਪਰੈਸ਼ਨ ਚੱਲ ਜਾਣਾ ਆ। ਪਤਾ ਨਹੀਂ ਕਿਹੜੀਆਂ ਅਬਲੀਆਂ ਟੋਲੀਆਂ ਮਾਰੀ ਜਾਣ ਡਈ ਆ। ਬਥੇਰਾ ਸਮਝਾਇਆ, ਪਰ ਮੱਤ ਤੇ ਪੜਦਾ ਪਿਆ, ਗੱਲ ਸਮਝ ਆਉਂਦੀ ਨੀ ਗੀ। ਸੱਚ ਪੁੱਛੋ ਨਾ, ਮੈਨੂੰ ਵੀ ਡਰ ਲੱਗਣ ਡਿਆ ਹੁਣ ਇਹ ਤੋਂ। ਪਤਾ ਨੀ ਗਾ ਮੂੰਹ ਚੁੱਕ ਕੇ ਕਿਹੜਾ ਤੁਰ ਪਏ।
ਉਹ ਤੂੰ ਬਹੁਤੀ ਟੈਨਸ਼ਨ ਨਾ ਲੈ ਇਹਨਾਂ ਦੀ। ਇੱਕ ਅੱਧਾ ਦਿਨ ਵਾ, ਇੱਥੋਂ ਨਿਕਲ ਜਾਣਾ ਆਪਾਂ, ਠੀਕ ਆ, ਆਪਣਾ ਹੱਲ ਕਰਵਾ ਲੈਣਾ ਵਾ। ਜਦੋਂ ਗੱਲ ਹੀ ਉਹਦੇ ਨਾਲ ਹੋ ਗਈ ਆ, ਉਹ ਕਹਿੰਦਾ ਮੈਂ ਕਰ ਦਿੰਦਾ ਮਸਲਾ ਹੱਲ, ਤੇ ਫੇਰ ਕਾਹਨੂੰ?
ਜੇ ਪੈਸੇ ਦੇਣੇ ਪੈਂਦੇ ਨਾ, ਤੇ ਬੇਸ਼ੱਕ ਪਹਿਲਾਂ ਜਾ ਕੇ ਦੇ ਆਓ। ਅਗਲੇ ਨੂੰ ਪਤਾ ਹੋਊਗਾ ਮੈਂ ਇਹਨਾਂ ਦਾ ਕੰਮ ਜਿਹੜਾ ਨਾ ਸਹੀ ਨੇਪਰੇ ਚਾੜ੍ਹਨਾ, ਸਹੀ ਢੰਗ ਨਾਲ ਕਰਨਾ ਆ। ਨਹੀਂ ਤੇ ਕਿਸੇ ਵੇਲੇ ਨਾ ਐਵੇਂ ਉਹ ਵੀ ਆਲ ਟਾਲ ਕਰ ਦਿੰਦੇ ਆ।
ਉਹ ਨਹੀਂ, ਉਹਨੇ ਕਹਿ ਤਾ ਵਾ।
ਅੱਛਾ।
ਹਾਂ, ਬੜਾ ਯਕੀਨ ਦਵਾਇਆ ਉਹਨੇ।
ਮੈਂ ਤਾਂ ਕਹਿੰਦੀ ਆ, ਇਹੋ ਹੱਲ ਕਰੋ, ਚੱਲੀਏ ਗਾਂਹ ਇੱਥੋਂ।
ਹੋਰ ਏਦਾਂ ਕਿੰਨਾ ਚਿਰ ਰੁਕਣਾ ਵਾ? ਏਦਾਂ ਟਾਈਮ ਪਾਸ ਹੋਣਾ ਵਾ?
ਜ਼ਮਾਨਤਾਂ ਹੋ ਗਈਆਂ ਨਾ, ਆਰਾਮ ਨਾਲ ਆਪਣੇ ਘਰ ਤੇ ਬਵਾਂਗੇ।
ਇਹ ਕੀ ਗੱਲਾਂ ਕਰਨ ਡੇ ਆ? ਦੱਸ, ਗੱਲਾਂ ਕਰਨੀਆਂ ਤੇ ਤੁਸੀਂ ਸਾਡੇ ਲਾਗੇ ਬਹਿ ਕੇ ਕਰੋ ਵੀ ਭਾਜੀ ਇਦਾਂ ਨਹੀਂ ਤੇ ਇਦਾਂ ਕਰੀਏ। ਇਹ ਕਿਤੇ ਨਿਕਲਦੀਆਂ ਸਲਾਹਾਂ ਤੇ ਨਹੀਂ ਕਰਨ ਡੇ। ਰਮਨ ਨਾਲ ਕਰਦਾ ਗੱਲ ਤੇ ਉਹ ਦੋਵੇਂ ਜੀ ਨਾ ਸਾਈਡ ਤੇ ਹੋ ਕੇ ਗੱਲਾਂ ਬਾਤਾਂ ਕਰਨ ਡੇ ਆ।
ਮੈਨੂੰ ਫਿਕਰ ਤੇ ਇੱਕ ਹੋਰ ਪਿਆ ਆ। ਇਹ ਤੁਸੀਂ ਗੱਲ ਕੀਤੀ ਆ ਰੁਪਿੰਦਰ ਵਾਲੇ ਕੇਸ ਦੀ, ਤੇ ਜਿਹੜਾ ਹੁਣ ਜੋਬਨ ਦੇ ਸਿਰ ਤੇ ਮਾਰ ਕੇ ਆਏ ਜੇ ਰਾਡ ਨੂੰ, ਉਹ ਕੀ ਕਰਨਾ ਆ? ਜੇ ਉਹਨਾਂ ਨੇ ਪਰਚਾ ਦੇ ਦਿੱਤਾ ਜਾਂ ਕਿਤੇ ਲੱਭ ਲਿਆ ਤੇ ਫੇਰ ਫੜੇ ਗਏ ਫੇਰ, ਜੇ ਕੈਮਰੇ ਕੂਮਰੇ ਚੈੱਕ ਹੋ ਗਏ।
ਉਹ ਤੂੰ ਫਿਕਰ ਨਾ ਕਰ, ਉਹ ਵੀ ਗੱਲ ਕੀਤੀ ਆ ਉਹਦੇ ਨਾਲ, ਠੀਕ ਹੈ ਨਾ? ਕੋਈ ਗੱਲ ਨਹੀਂ ਹੁੰਦੀ, ਐਵੇਂ ਟੈਨਸ਼ਨ ਨਹੀਂ ਲਈਦੀ ਹੁੰਦੀ।
ਮੈਂ ਤੁਹਾਨੂੰ ਤਾਂ ਕਿਹਾ ਆ ਵੀ ਇਹ ਵੀ ਉਹਨੂੰ ਦੱਸ ਦੇਣਾ ਸੀ ਵੀ ਆਹ ਵੀ ਕੰਮ ਸਾਡੇ ਕੋਲ ਹੋ ਗਿਆ ਆ।
ਉਹ ਦੱਸਿਆ ਵਾ, ਸਾਰਾ ਦੱਸਿਆ ਉਹਨੂੰ।
ਕਿਉਂਕਿ ਓਹਲਾ ਨਹੀਂ ਰੱਖਣਾ ਚਾਹੀਦਾ, ਵਕੀਲ ਨੂੰ ਸਾਰੀ ਗੱਲ ਖੁੱਲ੍ਹ ਕੇ ਦੱਸਣੀ ਚਾਹੀਦੀ ਆ, ਮੁੜ ਕੇ ਫੇਰ ਨਾ ਕੋਈ ਪੰਗਾ ਪੈ ਜਾਏ।
ਸਮਝ ਨਹੀਂ ਆਉਂਦੀ ਕਿ ਕੀ ਬਣਨਾ ਵਾ। ਇੰਨਾ ਜ਼ੋਰ ਲਾਉਣ ਡੇ ਮੈਂ ਤੇ ਜੋਬਨ, ਪਰ ਗੱਲ ਨਾ ਕਿਸੇ ਪਾਸੇ ਨਹੀਂ ਲੱਗਣ ਦੀ। ਹੁਣ ਜੇ ਪੁਲਿਸ ਵਾਲਿਆਂ ਨੂੰ ਕਹੀਏ ਕਿ ਪੈਸੇ ਲੈ ਲਓ, ਉਹ ਵੀ ਨਹੀਂ ਮੰਨਦੇ, ਨਾ ਉਹ ਬੰਦੇ ਫੜਨ ਡੇ ਆ। ਸਮਝ ਨਹੀਂ ਲੱਗਣ ਦੀ ਕੁਝ ਵੀ, ਕੀ ਕਰੀਏ ਤੇ ਕੀ ਨਾ ਕਰੀਏ। ਮੰਨ ਲਓ ਜਿੱਦਾਂ ਉਹਨਾਂ ਜੋਬਨ ਤੇ ਹਮਲਾ ਕਰਤਾ ਸੀ, ਜੇ ਜੋਬਨ ਨੂੰ ਕੁਛ ਹੋ ਜਾਂਦਾ ਤੇ ਮੈਂ ਉਹਦੇ ਘਰਦਿਆਂ ਨੂੰ ਕੀ ਜਵਾਬ ਦੇਣਾ ਸੀ? ਉਹਨਾਂ ਨੇ ਕਹਿਣਾ ਸੀ ਗਿਆ ਤੇ ਤੇਰੇ ਨਾਲ ਹੀ। ਪਹਿਲਾਂ ਉਹਨਾਂ ਦੀ ਭੈਣ ਚਲ ਗਈ, ਜੇ ਜੋਬਨ ਨੂੰ ਕੁਝ ਹੋ ਜਾਂਦਾ ਤੇ ਉਹਨਾਂ ਦੇ ਘਰ ਉੱਜੜ ਜਾਣਾ ਸੀ ਵਿਚਾਰਿਆਂ ਦਾ। ਇਹ ਆ ਕਿ ਸਾਨੂੰ ਪਤਾ ਹੈਗਾ ਸੀ ਕਿ ਜੋਬਨ ਉੱਥੇ ਆ। ਹੁਣ ਇਹ ਆ, ਮੈਨੂੰ ਤੇ ਪਤਾ ਸੀ ਵੀ ਜੋਬਨ ਉੱਧਰ ਨੂੰ ਗਿਆ ਵਾ, ਤੇ ਘਰਦਿਆਂ ਨੂੰ ਵੀ ਪਤਾ ਸੀ। ਜੇ ਕਿਤੇ ਸਾਨੂੰ ਨਾ ਪਤਾ ਹੁੰਦਾ, ਉਹ ਤਾਂ ਪੱਕਾ ਕੰਮ ਕਰਕੇ ਗਏ ਸੀ, ਬੰਨ੍ਹ ਕੇ ਗਏ ਸੀ ਉਹਨੂੰ।
ਬੈਠਾ ਦਲਜੀਤ?
ਹਾਂਜੀ ਮੰਮੀ, ਹੁਣੇ ਆਏ ਬਸ।
ਤੇ ਕੀ ਬਣਿਆ ਫਿਰ ਉਧਰ ਦਾ?
ਉਹ ਬਣਨਾ ਮੰਮੀ ਕੀ ਆ, ਇਦਾਂ ਹੀ ਆ। ਧੱਕੇ ਹੀ ਆ, ਕਦੀ ਕਿਸੇ ਕੋਲ ਚੱਲ ਜਾਂਦੇ ਆ, ਕਦੀ ਕਿਸੇ ਕੋਲ ਚੱਲ ਜਾਂਦੇ ਆ।
ਉਹ ਤੇ ਇਹ ਤੇ ਨਹੀਂ ਝਾਂਜੜ ਮੁੱਕਣਾ, ਤੇ ਮੈਂ ਤਾਂ ਨਹੀਂ ਕਿਤੇ ਕਰ ਲਈਏ ਅਸੀਂ ਆਪਣਾ, ਫੇਰ ਹੀ ਸਾਡੀ ਗੱਲ ਵਾਰਾ ਖਾਣੀ ਆ। ਹੁਣ ਉਹਦੇ ਮਗਰ ਲੱਗੇ ਰਵਾਂਗੇ ਤੇ ਤੇਰੀ ਜ਼ਿੰਦਗੀ ਖਰਾਬ ਹੋ ਜਾਣੀ ਆ ਇਸ ਤਰ੍ਹਾਂ।
ਉਹ ਮਾਤਾ, ਕੋਈ ਗੱਲ ਨਹੀਂ, ਕੁੜੀ ਨੂੰ ਇਨਸਾਫ ਤਾਂ ਦਿਵਾਉਣਾ ਕਿ ਨਹੀਂ? ਹੁਣ ਮੇਰੀ ਗੱਲ ਸੁਣ, ਮੈਂ ਪਿੱਛੇ ਹਟ ਜਾਂ ਤੇ ਕੱਲ ਮੈਨੂੰ ਬੰਦਾ ਕੌਣ ਕਹੂਗਾ? ਹੁਣ ਜੋਬਨ ਨੇ ਵੀ ਕਹਿਣਾ ਵਾ ਕਿ ਪਹਿਲਾਂ ਸਾਥ ਦਿੰਦਾ ਹੁੰਦਾ ਸੀ, ਹੁਣ ਪਤਾ ਨਹੀਂ ਕੀ ਹੋ ਗਿਆ ਵਾ।
ਉਹ ਤੇ ਗੱਲ ਠੀਕ ਆ, ਤੇ ਮੇਰੇ ਕੋਲ ਕੰਮ ਨਹੀਂ ਭਰਾਵਾ ਹੁੰਦਾ ਹੁਣ। ਮੈਂ ਤਾਂ ਉਹਨਾਂ ਦੀਆਂ ਤਰਲੇ ਲੈਂਦੀ ਫਿਰਨ ਡਈ ਆ ਹੁਣ ਤੇਰੇ ਨਾਲ।
ਮਾਤਾ, ਥੋੜੇ ਦਿਨਾਂ ਦੀ ਗੱਲ ਵਾ, ਕੋਈ ਗੱਲ ਨਹੀਂ, ਥੋੜਾ ਜਿਹਾ ਔਖਾ ਟਾਈਮ ਕੱਢ ਲਾ। ਹੁਣ ਆਪਾਂ ਰੱਬ ਨੂੰ ਵੀ ਲੇਖਾ ਦੇਣਾ ਕਿ ਨਹੀਂ? ਹੁਣ ਜੇ ਇਨਸਾਫ ਦਵਾਵਾਂਗੇ ਤਾਂ ਰੱਬ ਅੱਗੇ ਤੇ ਸੱਚੇ ਹੋਵਾਂਗੇ।
ਵੀ ਉਹ ਕਿੱਥੋਂ ਆਉਣਾ ਇਨਸਾਫ? ਹੁਣ ਨਾ ਤੁਹਾਡੇ ਹੱਥ ਆਉਣੇ ਤੇ ਨਾ ਇਨਸਾਫ ਹੋਣਾ ਤੁਹਾਡਾ।
ਉਹ ਜਿੱਦਾਂ ਸੰਦੀਪ ਫੜੀ ਗਈ ਆ, ਇਦਾਂ ਕਿਸੇ ਦਿਨ ਮਾਂ ਪਿਓ ਵੀ ਫੜੇ ਜਾਣਗੇ।
ਤੂੰ ਤੇ ਉਹਨਾਂ ਦਾ ਸਾਥ ਦੇਣ ਡਿਆ ਵਾਂ। ਜਿੱਦਾਂ ਹੁਣ ਉਹਨੂੰ ਜੋਬਨ ਨੂੰ ਸੱਟ ਲਾਤੀ ਸੀ ਤੇ ਫਿਰ ਉਹਨੂੰ ਜ਼ਿਆਦਾ ਲੱਗ ਜਾਣੀ ਤੇ ਫਿਰ ਕੀ ਕਰਦੇ ਉੱਥੇ? ਫਿਰ ਉਹਨਾਂ ਦੇ ਘਰਦਿਆਂ ਨੂੰ ਕੀ ਜਵਾਬ ਦੇਣਾ ਸੀ? ਉਹਨਾਂ ਨੇ ਇਹੋ ਹੀ ਆਖਣਾ ਵੀ ਇਹਦੇ ਨਾਲ ਗਿਆ ਸੀ।
ਉਹ ਮਾਤਾ, ਕੁਝ ਨਹੀਂ ਹੁੰਦਾ, ਰੱਬ ਸਾਡਾ ਸਾਥ ਦੇਣ ਡਿਆ ਵਾ ਨਾ, ਜੋਬਨ ਠੀਕ ਠਾਕ ਵਾ ਨਾ। ਮਾਤਾ, ਹੁਣ ਜੋ ਮਰਜ਼ੀ ਹੋ ਜੇ, ਮਹੀਨਾ ਲੱਗ ਜੇ, ਭਾਵੇਂ 2 ਮਹੀਨੇ ਲੱਗ ਜੇ, ਉਹਨਾਂ ਨੂੰ ਮੈਂ ਸਜ਼ਾ ਦਵਾ ਕੇ ਹਟਣਾ।
ਚੱਲ ਪੁੱਤ, ਹੁਣ ਫਿਰ ਜਿਹਨਾਂ ਦਾ ਸਾਥ ਫੜਿਆ ਵਾ ਨਾ, ਤੇ ਸਾਥ ਛੱਡੀਂ ਨਾ ਫਿਰ ਹੁਣ। ਜੇ ਤੁਸੀਂ ਇੰਨਾ ਕਰਨ ਦੇ ਨਾ ਦੋਵੇਂ ਜਣੇ, ਤੇ ਕੋਈ ਨਹੀਂ, ਰੱਬ ਤੁਹਾਡਾ ਸਾਥ ਦਊਗਾ।
ਕੋਈ ਗੱਲ ਨਹੀਂ ਮੰਮੀ। ਮਾਤਾ, ਇੱਕ ਵਾਰੀ ਨਾ ਉਹਨਾਂ ਨੂੰ ਸਜ਼ਾ ਦਵਾਉਣੀ ਆ, ਫਿਰ ਤੁਸੀਂ ਜੋ ਮਰਜ਼ੀ ਕਰ ਲਿਓ, ਵਿਆਹ ਕਰ ਲਿਓ, ਜੋ ਮਰਜ਼ੀ ਕਰ ਲਿਓ।
ਚੱਲ ਤੂੰ ਬਹਿ, ਮੈਂ ਫਿਰ ਚਾਹ ਲਿਆਵਾਂ ਤੇਰੇ ਵਾਸਤੇ।
ਰਮਨ।
ਹਾਂਜੀ।
ਆਪਣੀ ਭੈਣ ਦੇ ਕੰਮ ਵੇਖ ਲਾ।
ਕੀ ਹੋਇਆ ਵਾ?
ਉਹ ਲੁਕ ਲੁਕ ਕੇ ਗੱਲਾਂ ਕਰਨ ਡਏ ਆ। ਮੈਨੂੰ ਤੇ ਇਹ ਆ ਕਿਤੇ ਰਾਤ ਬਰਾਤੇ ਨਿਕਲ ਨਾ ਜਾਣ ਤੇ ਸਾਨੂੰ ਨਾ ਫਸਾ ਦੇਣ ਇੱਥੇ।
ਤੇ ਨਿਕਲਦੇ ਤੇ ਨਿਕਲਣ, ਖਸਮਾਂ ਦਾ ਖਾਣ ਸਿਰ ਜਾ ਕੇ, ਮਰਨ ਪਰਾਂ ਜਾ ਕੇ। ਮੇਰੇ ਲਾਗੇ ਵੀ ਆਈ ਸੀ, ਘੜੀ ਘੜੀ ਕਰਦੀ ਸੀ, ਵਕੀਲ ਕਰੀਏ, ਵਕੀਲ ਕਰੀਏ। ਕਿਹੜਾ ਵਕੀਲ ਕਰਨਾ ਵਾ ਹੁਣ? ਕਿਹੜਾ ਨਵਾਂ ਚੰਦ ਚਾੜ੍ਹਨਾ ਵਾ? ਅੱਗੇ ਤਾਂ ਸਾਨੂੰ ਬੰਬੀਆਂ ਤੇ ਕੱਢਤਾ ਵਾ। ਮੈਨੂੰ ਕੁਛ ਨਹੀਂ ਜੇ ਚੰਗਾ ਲੱਗਣ ਡਿਆ। ਮੈਨੂੰ ਤੇ ਇਹ ਆ, ਜਿਹੜਾ ਕੱਲ ਨੂੰ ਫਸਣਾ ਨਾ, ਅੱਜ ਹੀ ਫਸੀਏ। ਆ ਜਾ ਕੇ ਬਹੀਏ ਤਾਂ ਸਹੀ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਉਹਨਾਂ ਨਿਕਲ ਜਾਣਾ ਤੇ ਸਾਨੂੰ ਫਸਾ ਦੇਣਾ ਵਾ, ਇਹ ਤੇਰੀ ਰੀਝ ਹੋਈ ਨਹੀਂ ਪੂਰੀ।
ਕੋਈ ਗੱਲ ਨਹੀਂ, ਹੋ ਜੇ, ਮੈਂ ਵੀ ਇਹੋ ਹੀ ਚਾਹੁਣ ਡਈ ਆ। ਮੇਰੇ ਕੋਲ ਨਹੀਂ ਧੱਕੇ ਖਾਦੇ ਜਾਂਦੇ, ਡਰ ਡਰ ਕੇ ਰਹਿਣਾ ਲੋਕਾਂ ਦੀਆਂ ਬੰਬੀਆਂ ਤੇ ਮੋਟਰਾਂ ਤੇ। ਆਂਢ ਗੁਆਂਢ ਵੇਂਹਦਾ ਨਹੀਂ ਫਿਰਦਾ ਵੀ ਇਹ ਕੀ ਕਰਦੇ ਫਿਰਦੇ ਮੋਟਰਾਂ ਤੇ।
ਜੇ ਤੈਨੂੰ ਇਦਾਂ ਦੀ ਗੱਲ ਆ ਤੇ ਤੂੰ ਉਦਾਂ ਹੀ ਚੱਲ ਜਾ ਸੰਦੀਪ ਕੋ ਫਿਰ। ਫਿਰ ਕਾਹਨੂੰ ਲੁਕਦੀ ਫਿਰਨ ਡਈ ਆ?
ਤੇ ਚੱਲ ਜੂੰਗੀ ਫਿਰ ਮੈਂ, ਚੱਲ ਜੂੰਗੀ। ਮੇਰਾ ਤਾਂ ਅੱਗੇ ਹੀ ਮਨ ਕਰਨ ਡਿਆ ਵੀ ਮੈਂ ਚੱਲ ਜਾ, ਆ ਸਿਆਪੇ ਤੋਂ ਤਾਂ ਮੁਕਤ ਹੋਊਂਗੀ ਮੈਂ।
ਸਿਆਪੇ ਤੋਂ ਮੁਕਤ ਹੋਊ। ਮੈਂ ਉਦੋਂ ਕਿਹਾ ਸੀ, ਮੈਂ ਕਿਹਾ ਉਹਨਾਂ ਨੂੰ ਰਹਿਣ ਦੇ, ਨਾ ਲਈਏ ਨਾਲ। ਕਹਿੰਦੀ ਨਹੀਂ ਮੇਰੀ ਭੈਣ ਵਾ। ਚੰਗੀ ਰਹੀ ਹੁਣ?
ਹਾਏ ਹਾਏ, ਮੈਂ ਤਾਂ ਚੰਗੇ ਵਾਸਤੇ ਲਿਆ ਸੀ, ਮੈਨੂੰ ਕੀ ਪਤਾ ਸੀ ਇਹਨਾਂ ਨੇ ਨਵਾਂ ਚੰਦ ਚੜਾ ਦੇਣਾ ਵਾ। ਮੇਰਾ ਦਿਮਾਗ ਅੱਗੇ ਕੰਮ ਨਹੀਂ ਜੇ ਕਰਨ ਡਿਆ, ਮੈਨੂੰ ਨਾ ਚੁੱਪ ਕਰਕੇ ਬੈਠੀ ਰਹਿਣ ਦਿਓ ਜਿੱਥੇ ਮੈਂ ਬੈਠੀ ਆ। ਘੜੀ ਘੜੀ ਨਾ ਕਦੀ ਕੋਈ ਆ ਜਾਂਦਾ ਵਾ, ਆਹ ਕੰਮ ਇਦਾਂ ਨਹੀਂ ਇਦਾਂ ਕਰ ਲਈਏ, ਕਦੀ ਕੋਈ ਆ ਜਾਂਦਾ ਸਲਾਹ ਦੇਣ। ਮੈਂ ਇਹਨਾਂ ਸਲਾਹਾਂ ਤੋਂ ਅੱਕ ਗਈ ਹਾਂ ਹੁਣ। ਮੈਨੂੰ ਤਾਂ ਹੁਣ ਨਾ ਇੱਕੋ ਗੱਲ ਦਾ ਵਾ ਵੀ ਮੈਂ ਸੰਦੀਪ ਕੋ ਕਿਸੇ ਤਰ੍ਹਾਂ ਚੱਲ ਜਾਵਾਂ ਤੇ ਜਾਂ ਜਾ ਕੇ ਨਾ ਪੁਲਿਸ ਗਾੜੀ ਹੱਥ ਜੋੜ ਕੇ ਤੇ ਮਾਫੀ ਮੰਗ ਲਾਂ, ਕੀ ਪਤਾ ਸਾਨੂੰ ਮਾਫ ਕਰ ਹੀ ਦੇਣ। ਆਹ ਜਿਹੜਾ ਲੁਕਦੇ ਫਿਰਨ ਡਏ ਆ ਨਾ, ਇਹ ਤਾਂ ਨਾ ਲੁਕਣਾ ਪਵੇ ਸਾਨੂੰ।
ਰਮਨ, ਤੇਰਾ ਹੋ ਗਿਆ ਦਿਮਾਗ ਖਰਾਬ, ਤੇਰੇ ਵੱਸ ਦੀ ਗੱਲ ਨਹੀਂ ਰਹੀ ਹੁਣ।
ਜਿੱਦਾਂ ਮਰਜ਼ੀ ਸਮਝ ਲਓ, ਪਰ ਮੈਂ ਚੱਲ ਜਾਣਾ ਵਾ।
ਟਪਲੀਆਂ ਟਪਲੀਆਂ ਮਰੀ ਜਾਂਦੀ ਹੈ।
ਮੇਰਾ ਤਾਂ ਸੱਚੀ ਇਰਾਦਾ ਬਣ ਡਿਆ ਵਾ ਕਿਤੇ ਸੁੱਤੇ ਸਾਤੇ ਹੋਣ ਨਾ ਤੇ ਚੁੱਪ ਕਰਕੇ ਚੱਲ ਜਾ ਤੇ ਕਵਾਂ ਵੀ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਜੇ ਕੋਈ ਗਲਤੀ ਹੋ ਵੀ ਗਈ ਹੈ ਤੇ ਇਹਨਾਂ ਨੂੰ ਫੜੋ ਤੇ ਮੇਰੀ ਜਾਨ ਤੇ ਛੁੱਟੂਗੀ। ਆ ਜਿਹੜੇ ਲੁਕਦੀ ਫਿਰਨ ਡਈ ਆ ਨਾ, ਇਹ ਤੋਂ ਖਲਾਸੀ ਹੋ ਜੂਗੀ ਮੇਰੀ।
ਭਾਜੀ, ਕੀ ਸੋਚਣ ਡੇ ਜੇ?
ਉਹ ਸੋਚਣਾ ਭਾਜੀ ਕੀ ਆ, ਬਸ ਇਦਾਂ ਟੈਨਸ਼ਨ ਹੀ ਹੋਈ ਪਈ ਆ।
ਤੇ ਕੀਤਾ ਕਿਸੇ ਵਕੀਲ ਦਾ ਪਤਾ ਕਿ ਨਹੀਂ?
ਨਹੀਂ ਭਾਜੀ, ਮੈਂ ਤੇ ਕੀਤੀ ਨਹੀਂ ਕੋਈ ਗੱਲ, ਤੁਸੀਂ ਕਰੋ ਕੋਈ ਹੱਲ ਜੇ ਕਰਨਾ ਤੇ।
ਭਾਜੀ, ਤੁਸੀਂ ਆਪ ਤੇ ਮੈਨੂੰ ਕਹਿਣ ਡੇ ਜੇ ਵੀ ਮੇਰਾ ਵਾਕਫ ਹੈਗਾ ਵਾ ਵਕੀਲ, ਤੇ ਜੇ ਹੈਗਾ ਤਾਂ ਨਾਲ ਗੱਲ ਕਰੋ ਤੇ ਕਿਤੇ ਘਰ ਬਹਿ ਜਾਂਗੇ, ਜ਼ਮਾਨਤ ਹੋ ਜੂ ਤੇ।
ਮੈਂ ਕੀਤੀ ਨਹੀਂ ਗੱਲ ਫਿਰ, ਮੈਂ ਤੁਸੀਂ ਕਰੋਗੇ ਕਿਸੇ ਨਾਲ?
ਉਹ ਭਾਜੀ, ਪਹਿਲੀ ਤੇ ਬਿਪਤਾ ਸਾਨੂੰ ਪਈ ਪਈ ਸੀ, ਆਹ ਤੁਸੀਂ ਨਵਾਂ ਸਿਆਪਾ ਪਾ ਕੇ ਰੱਖਤਾ। ਹੁਣ ਤੁਸੀਂ ਕਹਿਣ ਡੇ ਵੀ ਵਕੀਲ ਦਾ ਆਪ ਪਤਾ ਕਰੋ, ਦੱਸ ਕਿੱਥੋਂ ਕਰ ਲਈਏ ਅਸੀਂ?
ਉਹ ਭਾਜੀ ਗੱਲ ਸੁਣੋ ਮੇਰੀ, ਤੁਸੀਂ ਗੱਲਾਂ ਕਿੱਦਾਂ ਨਹੀਂ ਕਰਨ ਦੇ ਜੇ? ਜਿੱਦਣ ਕੁੜੀ ਮਾਰੀ ਸੀ ਮੈਨੂੰ ਪੁੱਛਿਆ ਸੀ? ਪੁੱਛ ਕੇ ਮਾਰੀ ਮੈਨੂੰ?
ਅਸੀਂ ਮਾਰੀਏ ਭਾਜੀ? ਕਿੱਦਾਂ ਦੀਆਂ ਗੱਲਾਂ ਕਰਨ ਡੇ, ਦਿਮਾਗ ਤੁਹਾਡਾ ਕੰਮ ਕਰਦਾ ਜੇ?
ਹੋਰ ਕਿਹਨੇ ਮਾਰੀ ਆ ਉਹ? ਮੈਨੂੰ ਸਾਰਾ ਕੁਝ ਦੱਸਿਆ ਦੀਪ ਨੇ। ਜਿੱਦਾਂ ਲਵਲੀ ਨੂੰ ਲੈਣ ਗਏ ਤੁਸੀਂ, ਤੁਸੀਂ ਕਹਿ ਕੇ ਗਏ ਸਾਰੀ ਗੱਲ।
ਉਹ ਭਾਜੀ, ਮੇਰੀ ਗੱਲ ਸੁਣੋ, ਦੀਪ ਭੈਣ ਜੀ ਨੇ ਤੇ ਇਹਨਾਂ ਰਮਨ ਨੇ ਕੰਮ ਕੀਤਾ ਉਹ ਮੈਨੂੰ ਤੇ ਪਤਾ ਨਹੀਂ, ਮੈਂ ਤਾਂ ਚੱਲ ਗਿਆ ਲਵਲੀ ਨੂੰ ਲੈਣ।
ਉਹ ਤੁਹਾਨੂੰ ਸਾਰਾ ਪਤਾ ਭਾਜੀ, ਠੀਕ ਆ, ਮੈਨੂੰ ਨਾ ਕਰੋ ਗੱਲਾਂ ਇਦਾਂ ਦੀਆਂ।
ਤੁਹਾਨੂੰ ਨਾ ਕਰਾਂ ਤੇ ਕਿਹਨੂੰ ਕਰਾਂ ਫਿਰ? ਆਹ ਨਵਾਂ ਸਿਆਪਾ ਪਾ ਕੇ ਰੱਖਤਾ ਤੁਸੀਂ ਸਾਡੇ ਭਾ ਦਾ, ਅਸੀਂ ਆਪਣੇ ਘਰ ਬੈਠੇ ਹੀ ਚੰਗੇ ਭਲੇ।
ਭਾਜੀ ਜੇ ਇਹ ਕੰਮ ਨਾ ਨਾ ਕਰਦਾ, ਉਹਨੇ ਸਾਰਿਆਂ ਨੂੰ ਫੜਾ ਦੇਣਾ ਸੀਗਾ, ਠੀਕ ਆ? ਫਿਰ ਤੁਸੀਂ ਕਹਿਣਾ ਸੀ ਤੁਸੀਂ ਘਰ ਸੀਗੇ, ਤੁਸੀਂ ਵੀ ਨਹੀਂ ਖਿਆਲ ਰੱਖਿਆ।
ਚੱਲ ਮੈਂ ਭਾਜੀ ਮੈਂ ਮੰਨਦਾ ਇਹ ਗੱਲ ਵੀ ਤੁਸੀਂ ਆਹ ਕੰਮ ਕੀਤਾ, ਪਰ ਉਹਨੂੰ ਜਿੰਦਾ ਹੀ ਉਹਨੂੰ ਫੜ ਕੇ ਬੰਨ੍ਹ ਦਿੰਦੇ ਤੁਸੀਂ।
ਉਹ ਬੱਚਾ ਸੀ ਕੋਈ ਵੀ ਫੜ ਲੈਣਾ ਸੀ ਉਹਨੂੰ?
ਤੁਸੀਂ ਤੇ ਸਿੱਧਾ ਹੀ ਉਹਦੇ ਸਿਰ 'ਚ ਮਾਰਿਆ ਤੇ ਉਹਨੂੰ ਸੁੱਟਤਾ ਥੱਲੇ।
ਉਹ ਕੱਲਾ ਤੇ ਮੈਂ ਹੈਗਾ ਹਾਂ, ਹੋਰ ਕੋਈ ਹੱਲ ਹੈਗਾ ਸੀ?
ਤੇ ਉਹ ਵੀ ਤੇ ਇਕੱਲਾ ਹੀ, ਉਹ ਕਿਹੜਾ ਫੋਰਸ ਲੈ ਕੇ ਆਇਆ ਸੀ?
ਉਹ ਜਦੋਂ ਭਾਜੀ ਤੁਸੀਂ ਨਾ ਹੀ ਲਾਉਣ ਤੇ ਆ ਗਏ ਜੇ, ਫਿਰ ਆਪੋ ਆਪਣਾ ਵੇਖਦੇ ਆ, ਠੀਕ ਹੈ ਨਾ? ਤੁਸੀਂ ਆਪਣਾ ਹੱਲ ਕਰੋ, ਅਸੀਂ ਆਪੇ ਕਰ ਲਾਂਗੇ।
ਉਹ ਭਾਜੀ, ਮੈਂ ਤਾਂ ਤੁਹਾਡੇ ਵੱਲ ਆਇਆ ਸੀ ਵੀ ਚੱਲ ਵੱਡੇ ਆ ਤੇ ਕੋਈ ਨਾ ਕੋਈ ਗੱਲ ਕਰਦਾ, ਤੁਸੀਂ ਤੇ ਮੇਰੇ ਗਲ ਪੈਣ ਡੇ ਜੇ।
ਗਲ ਪੈਣ ਵਾਲੀ ਕਿਹੜੀ ਗੱਲ ਆ? ਮੈਂ ਤਾਂ ਤੁਹਾਨੂੰ ਕਹਿਣ ਡਿਆ ਹਾਂ ਵੀ ਤੁਸੀਂ ਹੱਲ ਕਰੋ, ਤੁਸੀਂ ਕਹਿੰਦੇ ਜੇ ਮੈਂ ਕਰਾਂ। ਤੁਸੀਂ ਕੀਤੀ ਆ ਇਹ ਗੱਲ, ਤੁਸੀਂ ਸੱਟ ਲਾਈ ਆ।
ਨਹੀਂ, ਤੁਸੀਂ ਆਪੇ ਮੈਨੂੰ ਕਹਿੰਦੇ ਸੀ ਵੀ ਵਕੀਲ ਮੇਰਾ ਯਾਰ ਦੋਸਤ ਆ।
ਉਹ ਮੈਂ ਹੁਣ ਮਿਲੂੰਗਾ ਤਾਂ ਫੇਰ ਹੀ ਗੱਲ ਹੋਣੀ ਆ। ਇੱਥੇ ਬੈਠੇ ਆ, ਤੁਹਾਡੇ ਸਾਹਮਣੇ ਹੀ ਆ, ਕਿੱਥੇ ਗਏ ਆਪਾਂ?
ਭਾਜੀ, ਜਦੋਂ ਫਸਾਉਣਾ ਹੁੰਦਾ ਨਾ ਉਦੋਂ ਹੁੰਦੇ ਆ ਸਾਰੇ ਨਾਲ, ਤੇ ਜਦੋਂ ਬੰਦਾ ਫਸ ਜਾਂਦਾ ਨਾ ਤੇ ਸਾਰੇ ਭੱਜ ਜਾਂਦੇ ਆ ਲਾਗੋਂ। ਉਹ ਕੰਮ ਤੁਸੀਂ ਕਰਨ ਡੇ ਹੁਣ।
ਚਲੋ ਠੀਕ ਆ ਭਾਜੀ, ਅਸੀਂ ਤੁਹਾਨੂੰ ਫਸਾਉਣ ਡਏ ਆ ਨਾ, ਤੇ ਤੁਸੀਂ ਆਪਣਾ ਕਰੋ, ਠੀਕ ਆ? ਅਸੀਂ ਆਪਣਾ ਮਸਲਾ ਹੱਲ ਕਰ ਲੈਂਦੇ ਆ।
ਚੱਲ ਇਦਾਂ ਹੀ ਕਰ ਲਓ।
ਆਹੋ।
ਚਲੋ ਠੀਕ ਆ ਫਿਰ।
ਮੈਂ ਆਉਣ ਲੱਗਾ ਸੀ ਘਰ।
ਤੁਸੀਂ ਤੇ ਘਰ ਆਉਣ ਲੱਗੇ ਸੀ ਤੇ ਮੈਂ ਤੁਹਾਡੇ ਨਾਲ ਗੱਲ ਹੀ ਕਰਨੀ ਸੀ।
ਦੱਸੋ।
ਗੱਲ ਏਦਾਂ ਵਾ ਵੀ ਮੈਂ ਕਹਿੰਦੀ ਮੰਮੀ ਨੂੰ ਮਾਸੀ ਪਿੰਡੋਂ ਲੈ ਨਾ ਆਈਏ।
ਮੰਮੀ ਨੂੰ? ਉਹ ਮੈਂ ਤਾਂ ਕਹਿਣ ਡਿਆ ਵਾਂ ਵੀ ਚੱਲ ਥੋੜਾ ਕੁ ਟਾਈਮ ਕੱਢ ਲਓ ਹੋਰ। ਇੱਥੇ ਆ ਗਏ ਨਾ ਤੇ ਫੇਰ ਗੱਲਾਂ ਬਾਤਾਂ ਹੋਣੀਆਂ ਨੇ ਕਈ, ਤੇ ਫਿਰ ਟੈਨਸ਼ਨ ਲੈਣੀ ਉਹਨਾਂ ਨੇ।
ਟੈਨਸ਼ਨ ਤੇ ਲੈਣੀ ਆ, ਪਰ ਆਪਣੇ ਘਰ ਕਦੇ ਨਾ ਕਦੇ ਤੇ ਆਉਣਾ ਹੀ ਆ। ਕਿੰਨਾ ਕੁ ਚਿਰ ਉਹਨਾਂ ਨੂੰ ਸੱਚਾਈ ਤੋਂ ਭਜਾਉਂਦੇ ਫਿਰਾਂਗੇ।
ਮੈਂ ਕਿਹਾ ਉੱਥੇ ਇਹ ਆ ਵੀ ਚੱਲ ਦੋਵੇਂ ਭੈਣਾਂ ਭਰਾ ਲੱਗੀਆਂ ਰਹਿੰਦੀਆਂ। ਜੇ ਇੱਥੇ ਲੈ ਆਂਦਾ ਨਾ ਤੇ ਉਹਨਾਂ ਦਾ ਧਿਆਨ ਫੇਰ ਉੱਥੇ ਚੱਲ ਜਾਣਾ। ਤੇ ਕੋਈ ਗੱਲ ਨਹੀਂ, ਥੋੜਾ ਕੁ ਟਾਈਮ ਕੱਢ ਲਓ, 2-4 ਦਿਨ ਰੁਕ ਜਾਓ ਅਜੇ। ਮੁੜ ਕੇ ਉਹਨਾਂ ਨੂੰ ਇਹ ਵੀ ਗੱਲ ਦਾ ਪਤਾ ਲੱਗ ਜਾਣਾ ਵੀ ਉਹ ਘਰ ਆਏ ਸੀ, ਮੇਰੇ ਨਾਲ ਜਿਹੜੀ ਗੱਲਬਾਤ ਹੋਈ, ਇਹ ਗੱਲ ਤੋਂ ਉਹਨਾਂ ਦਾ ਮਨ ਜ਼ਿਆਦਾ ਖਰਾਬ ਹੋਣਾ।
ਇਹ ਗੱਲ ਕਦੇ ਨਾ ਕਦੇ ਤੇ ਪਤਾ ਲੱਗਣੀ ਆ। ਹੁਣ ਮੈਂ ਨਾ ਦੱਸੂੰਗੀ, ਪਰਮੀਤ ਦੀਦੀ ਨਾ ਦੱਸਣਗੇ, ਆਂਢ ਗੁਆਂਢ ਨੂੰ ਤੇ ਪਤਾ ਹੀ ਆ ਨਾ ਤੁਹਾਡੇ ਸੱਟ ਲੱਗੀ ਆ।
ਉਹ ਮੈਂ ਤੇ ਤਾਂਹੋਂ ਕਹਿਣ ਡਿਆ ਵੀ ਚੱਲ ਰੁਕ ਜਾਓ, ਗੱਲ ਥੋੜੀ ਠੰਡੀ ਹੋ ਜੂਗੀ ਨਾ ਤੇ ਫੇਰ ਸੱਦ ਲਾਂਗੇ, ਠੀਕ ਆ?
ਚਲੋ ਕੋਈ ਨਹੀਂ, ਵੇਖ ਲਓ ਆਪਣੇ ਹਿਸਾਬ ਨਾਲ।
ਹਨਾ, ਹੁਣ ਇੱਕ ਦੋ ਦਿਨ ਸਾਨੂੰ ਵੀ ਦੌੜ ਵਾ, ਉੱਥੇ ਥਾਣੇ ਵੀ ਜਾਣਾ ਬਿਆਨ ਦੇਣ, ਤੇ ਕੰਮ ਨੇ ਇੱਕ ਦੋ ਹੋਰ ਕਰਨ ਵਾਲੇ, ਮੁੜ ਕੇ ਉਹਨਾਂ ਕਹਿਣਾ ਵਾ ਵੀ ਕੱਲ੍ਹ ਹੀ ਦੌੜੇ ਭੱਜੇ ਫਿਰਦੇ ਹਨਾ, ਤੇ ਨਾਲੇ ਉਹਨਾਂ ਨੂੰ ਜ਼ਿਆਦਾ ਟੈਨਸ਼ਨ ਹੁੰਦੀ ਫਿਰ।
ਹੂੰ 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 ਹੂੰ
ਤੇ ਮੈਂ ਨਹੀਂ ਚਾਹੁੰਦਾ ਵੀ ਮੁੜ ਕੇ ਹਨਾ ਫਿਰ ਇਦਾਂ ਕਰਨ।
ਚਲੋ ਕੋਈ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ ਕਰ ਲਓ, ਪਰ ਇਹ ਕਹਿੰਦੀ ਆ ਵੀ ਮੰਮੀ ਨੂੰ ਛੇਤੀ ਘਰ ਲੈ ਆਓ। ਰੋਜ਼ ਦਿਹਾੜੀ ਉੱਥੇ ਭੇਜ ਦਿੰਦੇ ਆ, ਇਹ ਵੀ ਚੰਗਾ ਨਹੀਂ ਲੱਗਦਾ।
ਰਮਨ,
ਹਾਂਜੀ, ਦੱਸੋ।
ਆਪਣੇ ਭਾਈਏ ਦੀਆਂ ਗੱਲਾਂ ਸੁਣ ਲਾ।
ਕੀ ਕਹਿੰਦਾ ਹੁਣ ਭਾਈਆ?
ਕਹਿਣਾ ਕੀ ਆ, ਮੈਂ ਉਹਨੂੰ ਕਿਹਾ ਵੀ ਤੁਸੀਂ ਭਾਜੀ ਕਹਿੰਦੇ ਸੀ ਵਕੀਲ ਕਰਾਂਗੇ ਤੇ ਕੀਤਾ ਤਾਂ ਕੁਛ ਵੀ ਨਹੀਂ ਤੁਸੀਂ।
ਆਹੋ।
ਤੇ ਗਾੜੀਆਂ ਮੈਨੂੰ ਪੈ ਗਿਆ, ਤੁਸੀਂ ਉਦੋਂ ਮਾਰਤੀ ਫਲਾਣ ਕਰਤੀ, ਤੇ ਮੈਂ ਵੀ ਅਸੀਂ ਮਾਰੀ ਆ? ਤੇਰੀ ਘਰ ਦੀ ਨਾਲ ਹੀ ਉਦੋਂ, ਕੰਮ ਸਾਰਾ ਹੀ ਇਹਦਾ ਵਾ।
ਤੇ ਭਾਈਆ ਘੱਟ ਹੀ, ਉਹ ਵੀ ਤੇ ਮੈਨੂੰ ਮਿਹਣੇ ਮਾਰਦਾ ਹੀ ਹੁੰਦਾ ਸੀ ਵੀ ਤੂੰ ਮੁੰਡਾ ਗਰੀਬ ਘਰ ਵਿਆਹ ਲਿਆ ਵਾ, ਕਿਤੇ ਕੁਝ ਆਇਆ ਨਹੀਂ ਦਾਜ ਵਿੱਚ, ਲੋਕੀ ਬਾਹਰ ਗੱਲਾਂ ਕਰਦੇ ਆ, ਜਿਹੜਾ ਰਿਸ਼ਤਾ ਮੈਂ ਕਰਾਉਣਾ ਉਹ ਬੜਾ ਵਧੀਆ ਸੀ। ਤੇ ਕਹਿਣਾ ਸੀ ਹੁਣ ਕਰ ਵਕੀਲ।
ਉਹਦੇ ਸਿਰ 'ਚ ਤੇ ਝੱਟ ਕੁਝ ਮਾਰਤਾ ਸੀ।
ਉਹ ਰਮਨ, ਹਾਂ ਗੱਲ ਤੇ ਉਹਨੂੰ ਮੈਂ ਕਹੀ, ਮੈਂ ਕਿਹਾ ਚੱਲ ਜੇ ਉਹ ਕੰਮ ਹੋ ਗਿਆ ਸੀ ਸਾਡੇ ਕੋਲ ਤੇ ਆੜਾ ਨਵਾਂ ਸਿਆਪਾ ਪਾਤਾ, ਇਹ ਕੀ ਕੀਤਾ ਤੂੰ?
ਇਹ ਤਾਂ ਸਾਨੂੰ ਫਸਾਉਣ ਵਾਲੇ ਕੰਮ ਆ, ਪਰ ਮੈਨੂੰ ਤੇ ਨਾ ਡਰ ਹੀ ਲੱਗੀ ਜਾਣ ਡਿਆ ਈ ਓ। ਇਹੋ ਜਿਹੇ ਬੰਦੇ ਦਾ ਕੀ ਲੈਣਾ ਵਾ, ਕਿਤੇ ਵੀ ਸਾਨੂੰ ਫਸਾ ਸਕਦਾ ਵਾ। ਇੱਥੇ ਕਿੰਨਾ ਕੁ ਚਿਰ ਕੱਢਣਾ ਆਪਾਂ ਹੁਣ?
ਮੈਨੂੰ ਤਾਂ ਉਹਦੀਆਂ ਗੱਲਾਂ ਤੋਂ ਪਤਾ ਲੱਗਦਾ ਵਾ ਇਹਨੇ ਰਮਨ ਸਾਨੂੰ ਫਸਾ ਦੇਣਾ ਹੀ।
ਜੇ ਫਸਾ ਦੇਣਾ ਤੇ ਫਿਰ ਇਦਾਂ ਕਰੀਏ, ਰਾਤ ਨੂੰ ਨਿਕਲ ਜਾਈਏ ਇੱਥੋਂ ਕਿਤੇ। ਡਰ ਤੇ ਮੈਨੂੰ ਵੀ ਬੜਾ ਲੱਗਣ ਡਿਆ ਵਾ, ਹੈ ਵੀ ਬੜਾ ਤੇਜ਼ ਵਾ। ਇਹਨੂੰ ਇਹ ਆ ਸਿਆਪਾ ਤੇ ਇਹਨਾਂ ਨੂੰ ਪੈਣਾ ਵਾ। ਜਾ ਕੇ ਇਹੋ ਜਿਹਾ ਪੁਲਿਸ ਨੂੰ ਹੀ ਦੱਸ ਦੇ ਵੀ ਫਲਾਣੀ ਮੋਟਰ ਤੇ ਲੁਕੇ ਆ, ਅਗਲੇ ਆ ਜਾਣ, ਨਾਲੇ ਸਾਨੂੰ ਫੇਰਨ ਛਿੱਤਰ ਤੇ ਨਾਲੇ ਖੜਨ ਸਾਨੂੰ। ਤੇ ਜੇ ਚੁੱਪ ਚਪੀਤੇ ਹੀ ਚੱਲ ਜਾਈਏ ਤਾਂ ਹਰਜ ਕੀ ਆ?
ਉਹ ਕੱਲਾ ਨਹੀਂ ਤੇਜ਼, ਤੇਰੀ ਭੈਣ ਵੀ ਤੇਜ਼ ਵਾ। ਇਦਾਂ ਕਰੀਏ, ਇੱਥੋਂ ਨਿਕਲਣ ਦੀ ਗੱਲ ਕਰੀਏ।
ਚੱਲ ਠੀਕ ਆ, ਕੋਈ ਗੱਲ ਨਹੀਂ, ਨੇਰੇ ਜੇ ਜਾਵਾਂਗੇ, ਇਹਨਾਂ ਨੂੰ ਲੰਮੇ ਲੁੰਮੇ ਪੈ ਲੈਣ ਦੋ, ਚੁੱਪ ਕਰਕੇ ਨਿਕਲ ਜਾਂਗੇ ਇੱਥੋਂ। ਮੈਨੂੰ ਤਾਂ ਅੱਗੇ ਹੀ ਬੜਾ ਡਰ ਲੱਗਣ ਡਿਆ ਵਾ। ਮੈਂ ਤਾਂ ਕਹਿਣ ਡਈ ਆ, ਜਿਹੜਾ ਕੱਲ ਨੂੰ ਜਾਣਾ ਨਾ, ਆਪੇ ਹੀ ਜਾ ਕੇ ਉੱਥੇ ਪੇਸ਼ ਹੋ ਜਾਈਏ ਵੀ ਸਾਡੇ ਕੋਲ ਗਲਤੀ ਹੋ ਗਈ ਆ, ਹੁਣ ਮਾਫ ਕਰ ਦਿਓ ਸਾਨੂੰ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਤੇਰੇ ਵੱਸ ਦੀ ਗੱਲ ਨਹੀਂ ਆ ਰਹੀ, ਤੈਨੂੰ ਮੈਂ ਦੱਸਦਾ। ਹੋ ਜਾ ਜਾ ਕੇ ਪੇਸ਼ ਉੱਥੇ, ਬੈਠੀ ਰਹੇਂਗੀ ਸੰਦੀਪ ਲਾਗੇ ਤੂੰ।
ਤੇ ਜਾਣਾ ਤੇ ਪੈਣਾ ਹੀ ਆ, ਕਿੰਨਾ ਕੁ ਚਿਰ ਏਦਾਂ ਕਰਾਂਗੇ?
ਮੈਨੂੰ ਤਾਂ ਲੱਗਦਾ ਉਹ ਤੋਂ ਪਹਿਲਾਂ ਤੂੰ ਫਸਾ ਦੇਣਾ ਵਾ।
ਫਸਣਾ ਹੀ ਆ, ਹੋਰ ਕੀ ਹੋਣਾ ਵਾ। ਓਨਾ ਚਿਰ ਖਲਾਸੀ ਨਹੀਂ ਹੋਣੀ, ਜਿੱਥੇ ਮਰਜ਼ੀ ਲੁੱਕ ਕੇ ਵੇਖ ਲਓ, ਉਹਨਾਂ ਫੜ ਹੀ ਲੈਣਾ ਵਾ।
ਖਲਾਸੀ ਨਹੀਂ ਹੋਣੀ ਇੱਥੇ। ਐਵੇਂ ਫੜ ਲੈਣਗੇ, ਉਹਨਾਂ ਨੂੰ ਕੀ ਪਤਾ ਵੀ ਕਿੱਥੇ ਬੈਠੇ ਤੇ ਕਿੱਥੇ ਨਹੀਂ।
ਅਗਲੇ ਪਤਾ ਲਾ ਲੈਂਦੇ ਹੁੰਦੇ ਆ। ਇੱਕ ਜਾਣਾ ਨਹੀਂ ਮਾਰਿਆ, ਦੋ ਦੋ ਮਾਰੇ ਆਪਾਂ। ਉੱਤੇ ਤੇ ਮਿੱਟੀ ਪੈ ਗਈ ਸੀ। ਹੁਣ ਆ ਜਿਹੜਾ ਨਵੇਂ ਸਿਰਿਓਂ ਕੰਮ ਸਿਆਪਾ ਪਾਇਆ ਨਾ, ਇਹ ਤੇ ਮਿੱਟੀ ਨਹੀਂ ਜੇ ਪੈਣੀ। ਮੈਨੂੰ ਬਹੁਤੀਆਂ ਸਲਾਹਾਂ ਨਾ ਦਿਓ, ਮੈਨੂੰ ਤਾਂ ਅੱਗੇ ਹੀ ਹੋਰ ਤਰ੍ਹਾਂ ਹੋਣ ਡਿਆ ਵਾ। ਜਾਓ ਜਾ ਕੇ ਆਪਣਾ ਕੰਮ ਕਰੋ ਕੋਈ।
ਉਹ ਸਲਾਹਾਂ ਨਹੀਂ ਦੇਣ ਡਿਆ, ਮੈਂ ਤੈਨੂੰ ਗੱਲ ਹੀ ਦੱਸਣ ਆਇਆ ਵਾਂ ਵੀ ਆਹ ਗੱਲਬਾਤ ਹੀ ਉਹ ਉਹਨਾਂ ਦੀ, ਲੁਕ ਲੁਕ ਕੇ ਗੱਲਾਂ ਕਰਦੇ ਫਿਰਦੇ ਹੀ ਉਹ।
ਕੋਈ ਗੱਲ ਨਹੀਂ ਕਰਦੇ ਇਹਦੇ।
ਚੱਲ ਫਿਰ ਤੈਨੂੰ ਤੇ ਦੱਸਣ ਦਾ ਫਾਇਦਾ ਹੀ ਕੋਈ ਨਹੀਂ ਤੇ ਤੇਰੇ ਨਾਲ ਕਾਹਨੂੰ ਡਿਆ ਸਿਰ ਖਪਾਉਣ।
ਹਾਏ ਹਾਏ, ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ। ਆਹ ਜਿਹੜਾ ਮੇਰਾ ਭਾਈਆ ਵਾ ਨਾ, ਆਹ ਤੇ ਬਹੁਤਾ ਹੀ ਤੇਜ਼ ਵਾ।
ਹੂੰ।
ਕਿਤੇ ਇਹ ਨਾ ਹੋਵੇ ਜਾ ਕੇ ਨਾ ਥਾਣੇ ਦੱਸ ਦੇ ਵੀ ਫਲਾਣੀ ਮੋਟਰ ਤੇ ਲੁਕੇ ਆ ਤੇ ਆਣ ਕੇ ਤੁਹਾਨੂੰ ਲੈ ਜਾਣ। ਇਹ ਤੋਂ ਚੰਗਾ ਇਹ ਆ ਵੀ ਚੁੱਪ ਚਪੀਤੀ ਨਾ ਆਪੇ ਹੀ ਚਲ ਜੂੰਗੀ, ਇਹਨਾਂ ਨੂੰ ਮੈਂ ਪਤਾ ਹੀ ਨਹੀਂ ਲੱਗਣ ਦੇਣਾ ਵੀ ਕਿੱਥੇ ਗਈ ਆ ਤੇ ਕਿੱਥੇ ਨਹੀਂ।
ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ ਵਾ। ਸਾਰਾ ਕੁਝ ਕੋਲ ਹੁੰਦੇ ਹੋਏ ਵੀ ਨਾ ਅਸੀਂ ਕਾਹੇ ਜੋਗੇ ਨਹੀਂ ਰਹਿ ਗਏ। ਪਹਿਲਾਂ ਤੇ ਆਸ ਉਮੀਦ ਹੈਗੀ ਸੀ ਵੀ ਹੋ ਸਕਦਾ ਰੁਪਿੰਦਰ ਨੂੰ ਇਨਸਾਫ ਮਿਲ ਜੇ, ਪਰ ਜਦੋਂ ਦੀ ਇਹਨਾਂ ਨਾਲ ਆਹ ਗੱਲਬਾਤ ਬਣੀ ਆ ਨਾ, ਜੀ ਨਹੀਂ ਕਰਦਾ ਹੈਗਾ ਇਹਨਾਂ ਨੂੰ ਕਿਤੇ ਭੇਜਣ ਨੂੰ। ਪਤਾ ਨਹੀਂ ਗਾਂਹ ਕੀ ਹੋਣਾ ਵਾ। ਕੁੜੀ ਵਿਚਾਰੀ ਵੀ ਸੋਚਦੀ ਹੋਣੀ ਆ ਵੀ ਇਹਨਾਂ ਨੇ ਮੇਰੇ ਮਗਰੋਂ ਕੀਤਾ ਹੀ ਕੱਖ ਨਹੀਂ, ਹੁੰਦਿਆਂ ਤੇ ਸਾਡੇ ਕੋਲ ਹੋਇਆ ਹੀ ਕੁਝ ਨਹੀਂ। ਜੇ ਵਿਚਾਰੀ ਕਿਤੇ ਟਾਈਮ ਨਾਲ ਦੱਸ ਦਿੰਦੀ ਤੇ ਸਾਰੇ ਕੰਮਾਂ ਦੇ ਹੱਲ ਹੋ ਜਾਣੇ ਸੀ। ਪਤਾ ਨਹੀਂ ਰੁਪਿੰਦਰ ਤੂੰ ਕਿੱਥੇ ਲਿਆ ਕੇ ਖਿਲਾਰਤਾ ਆ ਸਾਨੂੰ।
ਭਾਬੀ।
ਰੁਪਿੰਦਰ।
ਕੀ ਗੱਲ ਹੋਈ ਆ? ਇੰਨੇ ਪਰੇਸ਼ਾਨ ਕਿਉਂ ਆ?
ਸ਼ਦੈਣੇ, ਜੇ ਤੇ ਕਿਤੇ ਇਦਾਂ ਸੱਚੀ ਸਾਡੇ ਕੋਲ ਹੋਵੇ ਤੇ ਕਿੰਨਾ ਚਾਅ ਹੋਵੇ। ਤੂੰ ਕਾਹਤੋਂ ਛੱਡ ਕੇ ਚਲ ਗਈ ਸਾਨੂੰ?
ਮੈਂ ਤੁਹਾਡੇ ਕੋਲ ਹੀ ਆ, ਮੈਂ ਕਿੱਥੇ ਗਈ ਆ? ਬਸ ਨਾ ਮੈਨੂੰ ਤਾਂ ਸਕੂਨ ਮਿਲਣਾ ਵਾ, ਜਿੰਨਾ ਤੱਕ ਉਹਨਾਂ ਨੂੰ ਸਜ਼ਾ ਨਹੀਂ ਨਾ ਦਵਾਉਂਦੇ, ਉਹਨਾਂ ਤੱਕ ਮੈਨੂੰ ਸਕੂਨ ਨਹੀਂਗਾ ਮਿਲਣਾ ਹੈਗਾ, ਭਾਵੇਂ ਜਿੱਦਾਂ ਮਰਜ਼ੀ ਤੁਸੀਂ ਕਰੋ।
ਰੁਪਿੰਦਰ, ਅਸੀਂ ਬੜੀ ਕੋਸ਼ਿਸ਼ ਕੀਤੀ ਆ ਬਹੂ, ਸਾਰੇ ਸਬੂਤ ਸਾਡੇ ਕੋਲ ਵਾ। ਇਹ ਨਹੀਂ ਗੱਲ ਹੈਗੀ ਵੀ ਸਬੂਤ ਕੋਈ ਨਹੀਂ ਆ, ਸਾਰਾ ਕੁਝ ਉਹਨਾਂ ਦੇ ਖਿਲਾਫ ਵਾ। ਪਰ ਕੀ ਕਰੀਏ, ਸਮਝ ਨਹੀਂ ਆਉਂਦੀ ਵੀ ਬਣਨ ਕੀ ਡਿਆ ਵਾ। ਹੁਣ ਆ ਵੀਰ ਤੇਰੇ ਨਾਲ ਜਿਹੜੀ ਗੱਲ ਬਣ ਗਈ ਆ ਨਾ, ਇਹਦੇ ਵੱਲ ਵੇਖ ਕੇ ਤੇ ਮੈਂ ਹੋਰ ਡਰ ਗਈ ਆ। ਤੈਨੂੰ ਤੇ ਖੋ ਬੈਠੀ ਆ, ਜੇ ਇਹਨਾਂ ਨੂੰ ਕੋਈ ਗੱਲਬਾਤ ਹੋ ਗਈ ਫਿਰ ਕੀ ਕਰਾਂਗੀ?
ਭਾਬੀ, ਕੁਛ ਨਹੀਂ ਕਰ ਸਕਦੇ ਉਹ। ਹੌਸਲਾ ਰੱਖੋ ਥੋੜਾ, ਸਭ ਕੁਝ ਹੋ ਜਾਣਾ ਵਾ। ਉਹਨਾਂ ਨੂੰ ਨਾ ਸਜ਼ਾ ਦਿਵਾਓ ਜਿੰਨੀ ਵੀ ਹੋ ਸਕਦੀ ਆ, ਫਿਰ ਉਹਨਾਂ ਨੂੰ ਪਤਾ ਲੱਗਣਾ ਵਾ ਕਿ ਕਿਸੇ ਦੀ ਧੀ ਨਾਲ ਕਿੱਦਾਂ ਧੱਕਾ ਕਰੀਦਾ ਵਾ। ਸਭ ਕੁਝ ਠੀਕ ਹੋ ਜਾਣਾ ਵਾ, ਹੌਸਲਾ ਰੱਖੋ ਬਸ।
ਰੁਪਿੰਦਰ, ਕੋਸ਼ਿਸ਼ ਤੇ ਬਹੁ ਪੂਰੀ ਕਰਨ ਦੇ ਆ। ਬਾਕੀ ਜੇ ਨਾ ਨਾ ਹੋਇਆ, ਜੇ ਅਸੀਂ ਉਹਨਾਂ ਨੂੰ ਸਜ਼ਾ ਨਾ ਦਵਾ ਸਕੇ, ਤੂੰ ਸਾਨੂੰ ਮਾਫ ਕਰ ਦੀ। ਅਸੀਂ ਇਹ ਤੋਂ ਵੱਧ ਕੁਛ ਨਹੀਂ ਕਰ ਸਕਦੇ।
ਨਹੀਂ ਭਾਬੀ, ਹਾਂ ਵਾਲਾ ਕੰਮ ਨਾ ਕਰੋ। ਤੁਸੀਂ ਸਭ ਕੁਝ ਕਰ ਸਕਦੇ ਆ, ਕੀ ਨਹੀਂ ਕਰ ਸਕਦੇ? ਮੈਨੂੰ ਬਸ ਇਹੋ ਹੀ ਆ ਵੀ ਜਿੰਨਾ ਤੱਕ ਉਹ ਜੇਲ੍ਹ ਵਿੱਚ ਨਹੀਂ ਨਾ ਜਾਂਦੇ, ਮੈਨੂੰ ਚੈਨ ਨਹੀਂ ਗਾ ਆਉਣਾ ਹੈਗਾ। ਤੇ ਵੀਰ ਜੀ ਨੂੰ ਵੀ ਕਿਹੋ ਵੀ ਹੌਸਲਾ ਰੱਖੇ, ਸਾਰਾ ਕੁਝ ਠੀਕ ਹੋ ਜਾਣਾ ਵਾ।
ਕੋਈ ਨਹੀਂ ਰੁਪਿੰਦਰ, ਕਰਾਂਗੇ ਕੋਸ਼ਿਸ਼ ਬਹੁ ਪੂਰੀ ਜਿੰਨਾ ਹੋ ਸਕਦਾ ਵਾ। ਮੰਮੀ ਵੀ ਵਿਚਾਰੇ ਟੈਨਸ਼ਨ ਲੈਂਦੇ ਆ, ਉਹਨਾਂ ਨੂੰ ਤੇ ਸੱਟ ਵੱਲੋਂ ਦੱਸਿਆ ਹੀ ਨਹੀਂ ਆ। ਉਹ ਪਹਿਲਾਂ ਹੀ ਰੱਬ ਵੱਲੋਂ ਮਾਸੀ ਕੋ ਗਏ ਸੀ ਤੇ ਅਸੀਂ ਹੁਣ ਇੱਥੇ ਨਹੀਂ ਲਿਆਉਣ ਡੇ ਵੀ ਅਸੀਂ ਮੂੰਹੋਂ ਤੇ ਨਹੀਂ ਦੱਸਿਆ, ਆਂਢ ਗੁਆਂਢ ਤੇ ਦੱਸਦਾ ਹੀ ਆ ਨਾ।
ਭਾਬੀ, ਹਿੰਮਤ ਨਾ ਹਾਰੋ, ਸਭ ਕੁਝ ਠੀਕ ਹੋ ਜਾਣਾ ਵਾ। ਇਹ ਆ ਵੀ ਮਾੜੇ ਕੰਮਾਂ ਦੇ ਨਤੀਜੇ ਨਾ ਮਾੜੇ ਹੀ ਨਿਕਲਦੇ ਹੁੰਦੇ ਆ, ਕਿੰਨਾ ਕੁ ਭੱਜ ਲੈਣਗੇ।
ਰੁਪਿੰਦਰ, ਡੇ ਤੇ ਹੈਗੇ ਹੀ ਆ ਉਹ, ਬਸ ਇਹ ਆ ਵੀ ਇੰਨੀ ਕੁ ਹਿੰਮਤ ਹੋਰ ਮਿਲਦੀ ਜਾਵੇ ਨਾ ਤੇ ਅਸੀਂ ਨਹੀਂ ਹਾਰਦੇ ਹੈਗੇ। ਜਿੰਨਾ ਹੋ ਸਕੇਗਾ ਨਾ ਅਸੀਂ ਜ਼ਰੂਰ ਕਰਾਂਗੇ। ਬਾਕੀ ਜੇ ਫਿਰ ਵੀ ਕੋਈ ਗਲਤੀ ਹੋ ਗਈ ਹੋਏ ਨਾ ਤੇ ਸਾਨੂੰ ਮਾਫ ਕਰ ਦੀ।